ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ gharachon ਬਾਈ। ਇਹ gharachon ਤੋਂ ਕਲੌਦੀ ਰੋਡ ਨੂੰ ਜਾਂਦਾ, ਸਿੱਧਾ ਕਲੌਦੀ ਪਿੰਡ ਨੂੰ, ਕਲੌਦੀ ਰੋਡ ਵੱਜਦਾ ਹੈ। ਅੱਜ ਛੋਟਾ ਜਿਹਾ ਉਪਰਾਲਾ ਬਾਈ। ਅੱਜ ਇੱਕ ਜਾਮਣਾ ਮੈਂ ਚੁੱਕ ਕੇ ਲਿਆਇਆ, ਇੱਕ ਡੇਕਾਂ ਤੇ ਇੱਕ ਜੰਡ। ਜੰਡੀ ਕਿਉਂਕਿ ਆਪਣੇ ਪੰਜਾਬ 'ਚ ਖਤਮ ਹੋ ਚੁੱਕੀ ਹੈ। ਇਹ ਸਰਕਾਰੀ ਰੋਡ ਹੈ, ਛੋਟਾ ਜਿਹਾ ਉਪਰਾਲਾ ਹੈ। ਜੇ ਇਹ 'ਚ 1% ਵੀ, ਇੱਕ ਦੋ ਬੂਟੇ ਵੀ ਕਾਮਯਾਬ ਹੋ ਗਏ ਤੇ ਸਾਡਾ ਵੀ ਸੀਰ ਪੈ ਜਾਊਗਾ ਵਾਤਾਵਰਨ 'ਚ। ਅਸੀਂ ਵੀ ਵਾਤਾਵਰਨ ਪ੍ਰੇਮੀਆਂ ਨਾਲ ਖੜੇ ਹੋ ਸਕਦੇ ਹਾਂ। ਤੇ ਇਹਨੂੰ ਵੱਧ ਤੋਂ ਵੱਧ ਐਪਰੀਸ਼ੀਏਟ ਕਰਿਓ ਵੀਰ ਬਣ ਕੇ। ਆ ਲਾ ਰਹੇ ਹਾਂ ਆਪਾਂ ਜਾਮਣ ਦਾ ਬੂਟਾ ਤੇ ਉਸ ਤੋਂ ਬਾਅਦ ਆਹ ਡੇਕ ਲਾ ਰਹੇ ਹਾਂ, ਕਿਉਂਕਿ ਇਹ ਨਹੀਂ ਆਪਾਂ ਗਰੋਥ ਵੀ ਕਰਾਂਗੇ, ਇਹ 'ਚ ਪਾਣੀ ਵੀ ਪਾਵਾਂਗੇ, ਜ਼ਿੰਮੇਵਾਰੀ ਲਵਾਂਗੇ ਪੂਰਾ। ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।